Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਚਾਰ ਪੰਜ ਮਸਲੇ ਅੱਜ ਸਾਂਝੇ ਕਰਨੇ ਆ। ਇੱਕ, ਪੀਟ ਹੈਗਸੇਥ ਦੀ ਆਲੋਚਨਾ ਹੋ ਰਹੀ ਆ। ਦੂਜਾ, ਐਲਨ ਮਸਕ ਨੇ ਆਖਰਕਾਰ ਐਲਾਨ ਕਰਤਾ ਵੀ ਮੈਂ ਡੌਜ ਦੇ ਵਿੱਚੋਂ ਜਿਹੜੀ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਵੀ ਉਹ 'ਚੋਂ ਪਿੱਛੇ ਹਟਣ ਲੱਗਿਆ, ਨੁਕਸਾਨ ਬਹੁਤ ਹੋ ਗਿਆ ਟੈਸਲਾ ਦਾ। ਤੀਜੀ ਗੱਲਬਾਤ, ਜਿਹੜੇ ਡੋਨਲਡ ਟਰੰਪ ਨੇ, ਜਿਹੜੇ ਫੈਡ ਮੁਖੀ ਨੇ ਫੈਡਰਲ ਰਿਜ਼ਰਵ ਦੇ, ਉਹਨਾਂ ਦੇ ਨਾਲ ਫੇਰ ਨਾਰਾਜ਼ ਨੇ ਵੀ ਇਹ ਇੰਟਰਸਟ ਨਹੀਂ ਘਟਾ ਰਿਹਾ, ਮਹਿੰਗਾਈ ਤਾਂ ਆ। ਇੱਕ ਗੱਲਬਾਤ ਕਰਨੀ ਆ, ਅਮਰੀਕਾ ਦੇ ਵਿੱਚ ਖਸਰੇ ਦਾ ਖਤਰਾ ਬਹੁਤ ਵਧਿਆ ਆ। ਵਾਸ਼ਿੰਗਟਨ ਦੇ ਵਿੱਚ ਪੰਜਵਾਂ ਕੇਸ ਇੱਥੇ ਸਿਆਟਲ ਸੀਟੈਕ ਏਅਰਪੋਰਟ ਦੇ ਉੱਤੇ ਸਾਹਮਣੇ ਆਇਆ ਤੇ ਕੈਲੀਫੋਰਨੀਆ ਦੇ ਵਿੱਚ ਇੱਕ ਪਾਣੀ ਦਾ ਸੰਕਟ ਲਗਭਗ 6 ਲੱਖ ਘਰਾਂ ਦੇ ਲਈ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਉਹਦੇ ਬਾਰੇ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾਂ ਪੀਟ ਹੈਗਸੇਥ ਦਾ ਮਾਮਲਾ। ਪੀਟ ਹੈਗਸੇਥ ਕੌਣ ਆ? ਇਹ ਇਸ ਵੇਲੇ ਡਿਫੈਂਸ ਸੈਕਟਰੀ ਆ। ਰਾਸ਼ਟਰਪਤੀ ਟਰੰਪ ਨੇ ਉਹਨਾਂ ਨੂੰ ਅਪੁਆਇੰਟ ਕੀਤਾ ਸੀ। ਰਾਸ਼ਟਰਪਤੀ ਟਰੰਪ ਦੀਆਂ ਸਾਰੀਆਂ ਅਪੁਆਇੰਟਮੈਂਟਾਂ ਦੇ ਉੱਤੇ ਰੌਲਾ ਪਿਆ ਸੀ, ਇਹਦੇ ਉੱਤੇ ਵੀ ਰੌਲਾ ਪਿਆ ਸੀ, ਪਰ ਸੈਨੇਟ ਨੇ, ਕਮੇਟੀ ਨੇ ਪਾਸ ਕਰ ਦਿੱਤਾ ਤੇ ਇਹਨਾਂ ਨੂੰ ਡਿਫੈਂਸ ਸੈਕਟਰੀ ਬਣਾ ਦਿੱਤਾ ਗਿਆ। ਇਹ ਪਹਿਲਾਂ ਫੌਕਸ ਨਿਊਜ਼ ਦੇ ਲਈ ਕਿਸੇ ਵੇਲੇ ਕੰਮ ਕਰਦੇ ਰਹੇ ਆ। ਇਹਨਾਂ ਦਾ ਰੌਲਾ ਇਹ ਪੈਂਦਾ ਵੀ ਹੁਣ ਇਹ ਕਿਹਾ ਜਾ ਰਿਹਾ ਵੀ ਇਹ ਕਾਬਲ ਨਹੀਂ ਹੈ ਇਸ ਅਹੁਦੇ ਦੇ, ਕਿ ਜਿੱਡੀ ਵੱਡੀ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਗਈ ਆ, ਇਹ ਇਹਦੇ ਕਾਬਲ ਨਹੀਂ ਆ ਜਾਂ ਕਹਿ ਲਓ ਉਨੀ ਜ਼ਿੰਮੇਵਾਰੀ ਨਾਲ ਨਹੀਂ ਕਰ ਸਕਦੇ। ਕੰਟਰੋਵਰਸੀ ਉਦੋਂ ਵੀ ਹੋਈ ਸੀ ਤੇ ਹੁਣ ਜਿਹੜਾ ਪਿੱਛੇ ਜੇ ਇੱਕ ਕਾਂਡ ਹੋਇਆ, ਉਹ ਕਾਂਡ ਇਹ ਸੀ ਕਿ ਬਹੁਤ ਹੀ ਸੈਂਸਿਟਿਵ ਮਿਲਟਰੀ ਇਨਫੋਰਮੇਸ਼ਨ, ਜਿਹਦੇ ਵਿੱਚ ਯਮਨ ਦੇ ਉੱਤੇ ਬੰਬ ਸਿੱਟਣ ਵਾਲੀ ਗੱਲਬਾਤ ਸੀ, ਕਦੋਂ ਸਿੱਟਣੇ, ਕਿਹੜੇ ਸਿੱਟਣੇ ਆ, ਉਹ ਜਿਹੜੀ ਇਨਫੋਰਮੇਸ਼ਨ ਸੀ ਉਹ ਇੱਕ ਸਿਗਨਲ ਐਪ, ਜਿੱਦਾਂ WhatsApp ਆ, ਇਸੇ ਤਰ੍ਹਾਂ ਸਿਗਨਲ ਇੱਕ ਐਪ ਆ, ਉਹ ਐਪ ਬਣਾ ਕੇ ਉਹਦੇ ਉੱਤੇ ਸਾਂਝੀ ਕਰਤੀ। ਇੱਥੋਂ ਤੱਕ ਕਿ ਕੁਛ ਗੁਪਤ ਜਾਣਕਾਰੀ ਆਪਣੀ ਘਰ ਵਾਲੀ ਨੂੰ ਵੀ ਭੇਜਤੀ, ਆਪਣੇ ਰਿਸ਼ਤੇਦਾਰਾਂ ਨੂੰ ਵੀ ਭੇਜਤੀ। ਉਹ ਸਿਗਨਲ ਐਪ ਦੇ ਵਿੱਚ ਜਿਹੜੀ ਦਾ ਅਟਲਾਂਟਿਕ ਬਹੁਤ ਵੱਡਾ ਅਖਬਾਰ ਆ, ਉਹਦੇ ਐਡੀਟਰ ਨੂੰ ਕਿਤੇ ਐਡ ਕਰ ਲਿਆ, ਉਹਦੇ ਨਾਲ ਇਹਨਾਂ ਦੀ ਬਹਿਣੀ ਉੱਠਣੀ ਆ। ਅਟਲਾਂਟਿਕ ਦੇ ਐਡੀਟਰ ਨੇ ਸਾਰੀ ਦੀ ਸਾਰੀ ਇਨਫੋਰਮੇਸ਼ਨ ਅਖਬਾਰ 'ਚ ਛਾਪਤੀ, ਰੌਲਾ ਪੈ ਗਿਆ। ਇਹ ਗੱਲ ਨੂੰ ਕਾਫੀ ਹਫ਼ਤੇ ਹੋ ਗਏ ਆ। ਹੁਣ ਗੱਲ ਫੇਰ ਰੌਲਾ ਪੈ ਗਿਆ, ਕਿਉਂਕਿ ਉਹਦੀ ਇਨਕੁਆਇਰੀ ਤਾਂ ਹੋਣੀ ਸੀ। ਯਮਨ ਦੇ ਵਿੱਚ ਬੰਬ ਸਿੱਟਣ ਦੀ ਇਨਫੋਰਮੇਸ਼ਨ ਤੁਸੀਂ ਇੱਕ ਗਰੁੱਪ ਬਣਾ ਕੇ ਤੇ ਉਹ ਸਾਂਝੀ ਕਰ ਦਿੰਦੇ, ਜਿਹਦੇ ਵਿੱਚ ਕਿਸੇ ਨੂੰ ਵੀ ਐਡ ਕਰ ਲੈਂਦੇ, ਰੌਲਾ ਤਾਂ ਪੈਣਾ ਸੀ, ਰੌਲਾ ਪਿਆ। ਰੌਲਾ ਪੈਣ ਤੋਂ ਬਾਅਦ ਹੋਣਾ ਤੇ ਇਹ ਚਾਹੀਦਾ ਸੀ ਵੀ ਜ਼ਿੰਮੇਵਾਰੀ ਪੀਟ ਹੈਗਸੇਥ ਦੇ ਉੱਤੇ ਆਉਣੀ ਚਾਹੀਦੀ ਸੀ ਵੀ ਇਹਨਾਂ ਨੇ ਸਾਰਾ ਕੁਝ ਕੀਤਾ, ਪਰ ਇਹਨਾਂ ਦੇ ਉੱਤੇ ਜ਼ਿੰਮੇਵਾਰੀ ਨਹੀਂ ਆਈ। ਉਹ ਜ਼ਿੰਮੇਵਾਰੀ ਸਾਰੀ ਕੁਝ ਟੌਪ ਦੇ ਜਿਹੜੇ ਪੈਂਟਾਗਨ ਦੇ ਵਿੱਚ ਬੰਦੇ ਸੀਗੇ, ਜਿਹੜੇ ਟੌਪ ਅਫੀਸ਼ੀਅਲ ਸੀਗੇ, ਉਹਨਾਂ ਦੇ ਉੱਤੇ ਆ ਗਈ। ਉਹਨਾਂ ਨੂੰ ਫਾਇਰ ਕਰਤਾ। ਇਹਨਾਂ ਨੇ ਉਹ ਇਨਫੋਰਮੇਸ਼ਨ ਆਪਣੀ ਘਰ ਵਾਲੀ ਨੂੰ ਭੇਜੀ, ਆਪਣੇ ਭਰਾ ਨੂੰ ਭੇਜੀ, ਆਪਣੇ ਵਕੀਲ ਨੂੰ ਭੇਜੀ। ਜਿਸ ਤਰੀਕੇ ਨਾਲ ਇਹ ਕਹਿੰਦੇ ਵੀ ਉਹ ਕਲਾਸੀਫਾਈਡ ਨਹੀਂ ਸੀ, ਉਹ ਗੁਪਤ ਜਾਣਕਾਰੀ ਨਹੀਂ ਸੀ, ਉਹਦੇ 'ਚ ਇੱਦਾਂ ਦੀ ਗੱਲ ਕੋਈ ਨਹੀਂ ਸੀ, ਪਰ ਰਿਪੋਰਟਾਂ ਬਾਅਦ ਦੇ ਵਿੱਚ ਦੱਸਦੀਆਂ ਕਿ ਉਹ ਜਾਣਕਾਰੀ ਕਲਾਸੀਫਾਈਡ ਸੀ, ਗੁਪਤ ਸੀਗੀ ਜਿਹੜੀ ਭੇਜੀ ਗਈ ਆ। ਹੁਣ ਇੱਕ ਅਨਅਪਰੂਵਡ ਐਪ ਯੂਜ਼ ਕਰਨੀ, ਉਹ ਵੀ ਮਿਲਟਰੀ ਦੇ ਮਸਲਿਆਂ ਲਈ, ਕਿੰਨੀ ਖਤਰਨਾਕ ਹੋ ਸਕਦੀ ਆ ਤੇ ਕਿੰਨੀ ਗੈਰ ਜ਼ਿੰਮੇਵਾਰਾਨਾ ਹਰਕਤ ਆ, ਤੇ ਜਿਹਦਾ ਸਿੱਧਾ ਸੰਬੰਧ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਦੇ ਨਾਲ, ਨੈਸ਼ਨਲ ਸਿਕਿਉਰਿਟੀ ਇਹਦੇ ਨਾਲ ਜੁੜਦੀ ਆ। ਤਿੰਨ ਜਿਹੜੇ ਟੌਪ ਦੇ ਇਹਨਾਂ ਦੇ ਸਾਥੀ ਸੀਗੇ, ਉਹਨਾਂ ਨੂੰ ਪੈਂਟਾਗਨ ਤੋਂ ਸਡਨਲੀ ਹਟਾ ਦਿੱਤਾ ਗਿਆ ਇੱਕਦਮ।
ਹੁਣ ਇਹ ਕਹਿੰਦੇ, ਇਹਨਾਂ ਦਾ ਇਹ ਕਹਿਣਾ ਕਿ ਇਹ ਇਨਫੋਰਮੇਸ਼ਨ ਲੀਕ ਕਰ ਰਹੇ ਸੀ। ਹੁਣ ਪੱਤਰਕਾਰਾਂ ਨੇ ਇੱਕ ਫੰਕਸ਼ਨ ਦੇ ਵਿੱਚ ਇਹਨਾਂ ਨੂੰ ਪੁੱਛ ਲਿਆ, ਜਿੱਥੋਂ ਗੱਲਬਾਤ ਜ਼ਿਆਦਾ ਵਧੀ ਆ। ਇਹ ਗੁੱਸੇ 'ਚ ਆ ਕੇ ਉਹਨਾਂ ਨੂੰ ਬੋਲੇ ਆ ਵੀ ਅਸੀਂ ਕੁਝ ਗਲਤ ਨਹੀਂ ਕਰ ਰਹੇ, ਕੁਝ ਜਿਹੜੇ ਸਾਡੇ ਗਲਤ ਬੰਦੇ ਸੀਗੇ ਇਹਨਾਂ ਦੇ ਤੇ ਕੁਝ ਮੀਡੀਆ ਰਲ ਕੇ ਉਹ ਕਹਿੰਦੇ ਸਾਨੂੰ ਇਹਦੇ 'ਚ ਖਿੱਚ ਰਹੇ ਆ। ਉਹਨਾਂ ਨੇ ਕਿਹਾ ਕਿ ਕੁਝ ਜਿਹੜਾ ਸ਼ਬਦ ਵਰਤਿਆ ਇਹਨਾਂ ਨੇ ਕਿ ਡਿਸਗਰੰਟਲਡ EMPLOYEE ਸੀਗੇ ਤੇ ਮੀਡੀਆ, ਇਹ ਰਲ ਕੇ ਮੇਰੇ ਖਿਲਾਫ ਸਾਜ਼ਿਸ਼ ਕਰ ਰਹੇ ਆ। ਉਹ ਕਹਿੰਦੇ ਮੈਂ ਕੁਝ ਵੀ ਗਲਤ ਨਹੀਂ ਕੀਤਾ। ਟਰੰਪ ਸਿੱਧੇ ਇਹਨਾਂ ਦੇ ਪਿੱਛੇ ਆਏ ਆ, ਉਹ ਖੜੇ ਹੋਏ, ਉਹ ਕਹਿੰਦੇ ਬੰਦੇ ਬਹੁਤ ਸਹੀ ਆ ਇਹ। ਹੈਗਸੈਥ ਨੇ ਇਹ ਕਿਹਾ ਆ ਕਿ ਇੱਥੇ ਇੰਨੇ ਕੁ ਸਬੂਤ ਹੈਗੇ ਆ ਕਿ ਜਿਨ੍ਹਾਂ ਲੋਕਾਂ ਨੇ ਇਨਫੋਰਮੇਸ਼ਨ ਲੀਕ ਕੀਤੀ ਆ ਡਿਪਾਰਟਮੈਂਟ ਦੀ, ਟਰੰਪ ਨੇ ਡਿਫੈਂਡ ਕੀਤਾ ਇਹਨਾਂ ਨੂੰ ਵੀ ਆਪਾਂ ਇਹਨਾਂ ਦੇ ਨਾਲ ਆ। ਹਾਲਾਂਕਿ ਜਿੰਨੇ ਰਿਪਬਲਿਕਨ ਨੇ ਬਹੁਤੇ ਡਿਫੈਂਡ ਕਰ ਰਹੇ ਆ, ਜਾਂ ਤਾਂ ਪੀਟ ਹੈਗਸੈਥ ਡਿਫੈਂਸ ਸੈਕਟਰੀ ਦੇ ਹੱਕ 'ਚ ਆ ਜਾਂ ਉਹ ਚੁੱਪ ਬੈਠੇ ਆ। ਵਿੱਚ ਵਿਚਾਲੇ ਗੱਲ ਚੱਲਦੀ ਆ ਵੀ ਅਸੀਂ ਪਹਿਲਾਂ ਹੀ ਕਿਹਾ ਸੀ ਬੰਦਾ ਕਾਬਲ ਨਹੀਂ ਹੈ, ਕੁਛ ਨਾ ਕੁਛ ਗਲਤ ਹੋ ਸਕਦਾ ਆ, ਕਿਉਂਕਿ ਇਹਨਾਂ ਦਾ ਰੌਲਾ ਇਹ ਨਹੀਂ ਸੀਗਾ, ਇਹਨਾਂ ਦਾ ਰੌਲਾ ਦੂਜਾ ਵੀ ਸੀਗਾ, ਜਿਹੜੀਆਂ ਇਹਨਾਂ ਦੀਆਂ ਡਾਈਵਰਸਿਟੀ, ਇਕੁਇਟੀ ਜਾਂ ਇਨਕਲੂਜਨ ਦੀਆਂ ਜਿਹੜੀਆਂ ਪਾਲਿਸੀ ਸੀਗੀਆਂ ਉਹਨਾਂ ਦੇ ਉੱਤੇ। ਸੋ ਹੁਣ ਇੱਕ ਵਾਰੀ ਫੇਰ ਗੱਲਬਾਤ ਜਿਹੜੀ ਆ ਉਹ ਚਰਚਾ ਦੇ ਵਿੱਚ ਆ। ਕੁਛ ਓਪਨਲੀ ਕੁਛ ਲੋਕਾਂ ਨੇ, ਮਤਲਬ ਈਵਨ ਰਿਪਬਲਿਕਨ ਨੇ ਕਿਹਾ ਵੀ ਇਹਨਾਂ ਨੂੰ ਇਸ ਅਹੁਦੇ ਤੋਂ ਹਟਾ ਦੇਣਾ ਚਾਹੀਦਾ। ਹਟਾਉਂਦੇ ਕਿ ਨਹੀਂ ਹਟਾਉਂਦੇ ਪਤਾ ਨਹੀਂ, ਪਰ ਇਹ ਮਾਮਲਾ ਬਹੁਤ ਵੱਡਾ ਇਸ ਵੇਲੇ ਅਮਰੀਕਾ ਦੇ ਵਿੱਚ ਬਣਿਆ ਹੈ। ਅਗਲੀ ਗੱਲਬਾਤ ਦੋਸਤੋ ਐਲਨ ਮਸਕ ਬਾਰੇ ਆ। ਪਹਿਲਾਂ ਅਸੀਂ ਪੀਟ ਹੈਗਸੈਥ ਬਾਰੇ ਗੱਲਬਾਤ ਕੀਤੀ, ਜਿਹੜੇ ਡਿਫੈਂਸ ਸੈਕਟਰੀ ਆ ਵੀ ਉਹਨਾਂ ਨੂੰ ਹਟਾ ਦਿਓ। ਐਲਨ ਮਸਕ ਦੇ ਖਿਲਾਫ ਪ੍ਰਦਰਸ਼ਨ ਬਹੁਤ ਹੋਏ ਪਿਛਲੇ ਸਮੇਂ ਦੇ ਵਿੱਚ। ਉਹਨਾਂ ਨੇ ਕਿਹਾ ਵੀ ਲੋਕਾਂ ਨੇ ਟੈਸਲਾ ਦੇ ਸਟੋਰਾਂ ਦੇ ਬਾਹਰ ਟੈਸਲਾ ਦੀਆਂ ਕਾਰਾਂ ਦੇ ਉੱਤੇ ਹਮਲੇ ਕੀਤੇ, ਕਈ ਕਾਰਾਂ ਦੇ ਉੱਤੇ ਸਟਿੱਕਰ ਲਾ ਜਾਂਦੇ ਕਿ ਐਲਨ ਮਸਕ ਦੇ ਮਤਲਬ ਉਹਦੇ ਵਿਰੋਧ ਦੇ ਵਿੱਚ ਜਾਂ ਕੁਝ ਹੋਰ ਇੱਦਾਂ ਦੀਆਂ ਗੱਲਾਂ ਬਾਤਾਂ ਕਰ ਜਾਂਦੇ ਆ। ਅਲਟੀਮੇਟਲੀ ਐਲਨ ਮਸਕ ਨੇ ਹੁਣ ਐਲਾਨ ਕਰਤਾ ਵੀ ਭਾਈ ਅਗਲੇ ਮਹੀਨੇ ਮੈਂ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਤੋਂ ਪਾਸੇ ਹਟ ਰਿਹਾ, ਮੈਂ ਇਹਨਾਂ ਦੇ ਨਾਲ ਨਹੀਂ। ਐਲਨ ਮਸਕ ਜਿਹੜੇ ਕਿ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਆ ਔਰ ਪਹਿਲੇ ਇੰਨੇ ਅਮੀਰ ਟ੍ਰਿਲੀਅਨਰ ਜਿਹੜੇ ਆ ਉਹ ਐਲਨ ਮਸਕ ਹੀ ਬਣਨਗੇ। ਬੜੇ ਇੰਟੈਲੀਜੈਂਟ ਬੰਦੇ ਮੰਨਿਆ ਜਾਂਦਾ ਵੀ ਜਿਨ੍ਹਾਂ ਨੇ ਇੱਕ ਵਾਰੀ ਹਨੇਰੀ ਲਿਆ ਦਿੱਤੀ ਹਰ ਪਾਸੇ, ਚਾਹੇ ਉਹ ਸਪੇਸ ਵਾਲਾ ਮਾਮਲਾ ਸੀ, ਚਾਹੇ ਕਾਰਾਂ ਵਾਲਾ ਸੀ, ਵੀ ਇੱਕ ਬੰਦਾ ਇੰਨਾ ਇੰਟੈਲੀਜੈਂਟ ਕਿੱਦਾਂ ਹੋ ਸਕਦਾ ਕਿ ਜਿਹੜਾ ਇੱਥੇ ਤੱਕ ਪਹੁੰਚ ਗਿਆ। ਉਹਨਾਂ ਦੀ ਰਾਸ਼ਟਰਪਤੀ ਟਰੰਪ ਦੇ ਨਾਲ ਸਾਂਝ ਸੀ। ਲੱਗਦਾ ਇਹ ਸੀ ਕਿ ਸਾਂਝ ਦੇ ਨਾਲ ਫਾਇਦਾ ਹੋਊਗਾ। ਫਾਇਦਾ ਕੀ ਹੋਊਗਾ ਕਿ ਜਿਹੜੇ ਰੈਗੂਲੇਸ਼ਨਸ ਆ ਉਹ ਹਟਾ ਦੇਣਗੇ, ਜਿਹੜੇ ਕੁਝ ਪਾਬੰਦੀਆਂ ਹੁੰਦੀਆਂ ਜਾਂ ਬਹੁਤ ਕੁਝ ਇਹਨਾਂ ਦੇ ਸਰਕਾਰਾਂ ਦੇ ਹੱਥ ਹੁੰਦਾ, ਉਹ ਪਾਲਿਸੀ ਇਦਾਂ ਦੀ ਬਣਾ ਦੇਣਗੇ, ਇਹਨਾਂ ਨੂੰ ਫਾਇਦਾ ਹੋਊਗਾ। ਹੋ ਸਕਦਾ ਇਹਦਾ ਫਾਇਦਾ ਹੁੰਦਾ ਵੀ। ਰਾਸ਼ਟਰਪਤੀ ਟਰੰਪ ਨੇ ਇਹਨਾਂ ਨੂੰ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਦੇ ਮੁਖੀ ਬਣਾਤਾ ਵੀ ਤੁਸੀਂ, ਕਿਉਂਕਿ ਇਹ ਬੰਦੇ ਇੰਨੇ ਇੰਟੈਲੀਜੈਂਟ ਆ, ਇੰਨਾ ਸਮਾਰਟ ਆ, ਤੇ ਇਹ ਸਾਰੇ ਸਿਸਟਮ ਨੂੰ ਸੈੱਟ ਕਰ ਦੋਗੇ ਵੀ ਜਾਂ ਤਾਂ ਛੱਡ ਕੇ ਚੱਲ ਜਾਓ ਜਾਂ ਬੰਦੇ। ਇਹਨਾਂ ਨੇ ਕੀਤਾ ਵੀ, ਜਿੰਨੇ ਆ USAID ਸੀ, ਦੂਜੀਆਂ ਸੀ, ਸਾਰਿਆਂ ਚੋਂ ਬੰਦੇ ਕੱਢਣੇ ਸ਼ੁਰੂ ਕਰਤੇ ਵੀ ਆਹ ਵੀ ਵਾਧੂ, ਆਹ ਵੀ ਵਾਧੂ, ਆਹ ਵੀ ਵਾਧੂ ਆ। ਕੱਟ ਲਾਉਣੇ ਸ਼ੁਰੂ ਕਰਤੇ, ਸਪੈਂਡਿੰਗ ਕੱਟ ਕਰ ਦਿਓ, ਸਰਕਾਰ ਘਾਟੇ 'ਚ ਆ। ਉਹਦੇ ਨਾਲ ਹੋਇਆ ਕੀ, ਲੋਕ ਵਿਰੋਧ ਕਰਨ ਲੱਗ ਪਏ। ਹੁਣ ਲੋਕ ਵਿਰੋਧ ਰਾਸ਼ਟਰਪਤੀ ਟਰੰਪ ਦਾ ਤਾਂ ਜਿੰਨਾ ਕੁ ਕਰ ਸਕਦੇ ਓਨਾ ਕੁ ਕਰਨਾ ਸੀ। ਉਹਨਾਂ ਨੂੰ ਇਹ ਲੱਗਿਆ ਕਿ ਸਾਰੀ ਸਮੱਸਿਆ ਦੇ ਪਿੱਛੇ ਜਿਹੜਾ ਮੁੱਖ ਰੋਲ ਆ ਉਹ ਐਲਨ ਮਸਕ ਦਾ ਆ। ਐਲਨ ਮਸਕ ਦਾ ਵਿਰੋਧ ਸ਼ੁਰੂ ਹੋ ਗਿਆ। ਇੱਕ ਗਰੁੱਪ ਬਹੁਤ ਵੱਡਾ ਆ, ਉਹਨੇ ਸਿਰਫ ਟੇਕ ਡਾਊਨ ਟੈਸਲਾ ਉਸ ਗਰੁੱਪ ਦਾ ਨਾਂ ਆ। ਉਹਨਾਂ ਨੇ ਸਿਰਫ ਇੱਥੇ ਅਮਰੀਕਾ ਦੇ ਵਿੱਚ ਹੀ ਨਹੀਂ, ਸਗੋਂ ਪੂਰੀ ਦੁਨੀਆ ਦੇ ਵਿੱਚ ਜਿਹੜਾ ਟੈਸਲਾ ਟੇਕ ਡਾਊਨ ਸੀਗਾ ਉਹਦਾ ਗਰੁੱਪ ਦਾ ਨਾਂ, ਪੂਰੀ ਦੁਨੀਆ ਦੇ ਵਿੱਚ ਟੈਸਲਾ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਵਿਰੋਧ ਹੋਇਆ, ਪਹਿਲਾਂ ਤਾਂ ਲੋਕਾਂ ਨੂੰ ਲੱਗਾ ਵੀ ਲੋਕਾਂ ਦੇ ਰੌਲਾ ਪਾਉਣ ਨਾਲ ਕੀ ਹੋ ਜਾਊਗਾ, ਕੁਛ ਕੁ ਬੰਦੇ ਇਕੱਠੇ ਹੋ ਕੇ ਰੌਲਾ ਹੀ ਪਾਉਂਦੇ ਆ, ਕੁਛ ਨਹੀਂ ਹੁੰਦਾ। ਪਰ ਹੋਇਆ ਕੀ, ਇਨਵੈਸਟਰ ਅਪਸੈਟ ਹੋ ਗਏ ਇਹਦੇ ਤੋਂ। ਟੈਸਲਾ ਦਾ ਸਟਾਕ 37% ਇਸ ਸਾਲ ਥੱਲੇ ਗਿਆ, 37%। ਇਨਵੈਸਟਰ ਜਿਹੜੇ ਆ ਉਹ ਸਿੱਧਾ ਸਿੱਧਾ ਰੌਲਾ ਪਾ ਰਿਹਾ ਵੀ ਇਹਦੀ ਸਾਰਾ ਸਿਹਰਾ ਐਲਨ ਮਸਕ ਦੇ ਸਿਰ ਤੇ ਜਾਂਦਾ। ਐਲਨ ਮਸਕ ਦੀ ਇਸ ਗੱਲ ਦੇ ਉੱਤੇ ਵੀ ਉਹਨੇ ਇੱਕ ਪਾਰਟੀ ਨਾਲ ਸਿੱਧੀ ਸਾਂਝ ਪਾਈ। ਮਿਲੀਅਨ ਮਿਲੀਅਨ ਡਾਲਰ ਦੀ ਐਲਨ ਮਸਕ ਨੇ ਲਾਟਰੀ ਕੱਢੀ, ਉਹਨਾਂ ਸਵਿੰਗ ਸਟੇਟਾਂ ਦੇ ਵਿੱਚ ਜਾ ਕੇ ਰੋਜ਼ 1 ਮਿਲੀਅਨ ਡਾਲਰ ਦੀ ਲਾਟਰੀ, ਜਿਹੜਾ ਬੰਦਾ ਪਟੀਸ਼ਨ ਸਾਈਨ ਕਰੂਗਾ ਭਾਵ ਰਿਪਬਲਿਕਨ ਉਮੀਦਵਾਰਾਂ ਨੂੰ ਜਿਤਾਊਗਾ। ਟੈਸਲਾ ਦੀ 71% ਇਹਨਾਂ ਦਾ ਪ੍ਰੋਫਿਟ ਘਟਿਆ, 71%, 13% ਇਹਨਾਂ ਦੀ ਸੇਲ ਡਾਊਨ ਚਲੇਗੀ। ਇਨਵੈਸਟਰ ਜਿੱਦਾਂ ਪਹਿਲਾਂ ਦੱਸਿਆ, ਸਟਾਕ 37% ਇਸ ਸਾਲ ਇਹਨਾਂ ਦਾ ਥੱਲੇ ਚਲੇਗਾ ਔਰ ਕਾਰਨ ਸਿੱਧਾ ਆ ਇਹਨਾਂ ਦੀ ਗਵਰਨਮੈਂਟ ਦੇ ਵਿੱਚ ਸ਼ਮੂਲੀਅਤ, ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਇਹਨੂੰ ਡੋਜ ਕਹਿੰਦੇ ਆ, DOGE, ਉਹਦਾ ਮੁਖੀ ਬਣਨਾ। ਅਲਟੀਮੇਟਲੀ ਹੁਣ ਐਲਨ ਮਸਕ ਨੇ ਐਲਾਨ ਕਰਤਾ ਕਿ ਮੈਂ ਅਗਲੇ ਮਹੀਨੇ ਉਹ ਅਹੁਦਾ ਛੱਡ ਰਿਹਾ। ਹੁਣ ਛੱਡ ਕੇ ਕਰਨਾ ਕੀ ਹੈ? ਉਹ ਕਹਿੰਦੇ ਮੈਂ ਆਪਣੇ ਟੈਸਲਾ ਦੇ ਵੱਲ ਧਿਆਨ ਦੇਣਾ। ਟੈਸਲਾ ਦੇ ਪ੍ਰੋਟੈਸਟ ਬਹੁਤ ਵਧੇ ਆ ਲਗਾਤਾਰ। ਟੇਕ ਡਾਊਨ ਜਿਹੜੀ ਟੈਸਲਾ ਟੇਕ ਡਾਊਨ ਆ, ਉਹਨੇ ਲਗਾਤਾਰ ਪ੍ਰੋਟੈਸਟ ਕੀਤੀ ਐਲਨ ਮਸਕ ਦੇ ਵਿਰੋਧ ਦੇ ਵਿੱਚ। ਈਵਨ ਆਪਾਂ ਪਹਿਲਾਂ ਵੀ ਗੱਲ ਕੀਤੀ ਆ, ਸਿਆਟਲ ਦੇ ਵਿੱਚ ਲੋਕਾਂ ਦੇ ਕੋਲੇ ਸਟਿੱਕਰ ਫੜੇ ਆ, ਟੈਸਲਾ ਦੀ ਕਾਰ ਜਾਂਦੀ ਦੀਂਹਦੀ ਆ, ਉੱਥੇ ਲਾਈਟ ਦੇ ਉੱਤੇ ਰੁਕੀ, ਰੈੱਡ ਲਾਈਟ ਦੇ ਉੱਤੇ ਉੱਥੇ ਸਟਾਪ, ਉੱਥੇ ਰੁਕੀ ਕਾਰ, ਉਹ ਜਾਂਦੇ ਆ, ਉਹ ਤੁਹਾਡੇ ਸ਼ੀਸ਼ੇ ਦੇ ਉੱਤੇ ਸਟਿੱਕਰ ਲਾ ਕੇ ਗਾਂਹ ਚਲੇ ਜਾਂਦੇ ਜਿਹਦੇ ਤੇ ਲਿਖਿਆ ਵੀ ਅਸੀਂ ਟੈਸਲਾ ਦੇ ਖਿਲਾਫ ਆ ਜਾਂ ਅਸੀਂ ਐਲਨ ਮਸਕ ਦੇ ਖਿਲਾਫ ਆ। ਇੱਥੇ ਤੱਕ ਵਿਰੋਧ ਹੋਇਆ, ਕਾਰਾਂ ਸਾੜ ਦਿੱਤੀਆਂ, ਕਈ ਸਟੋਰਾਂ ਨੂੰ ਵੈਂਡਲਾਈਜ਼ ਕੀਤਾ। ਹੁਣ ਹੋਇਆ ਕੀ, ਇੱਕ ਪਾਸੇ ਤੇ ਇਹਨਾਂ ਦੀ ਸਰਕਾਰ 'ਚ ਸ਼ਮੂਲੀਅਤ, ਲੋਕਾਂ ਦਾ ਵਿਰੋਧ ਇੱਕ ਇਹ ਸਬੱਬ ਬਣਿਆ। ਦੂਜਾ ਜਿਹੜੇ ਟੈਰਿਫ ਲਾਏ ਰਾਸ਼ਟਰਪਤੀ ਟਰੰਪ ਨੇ, ਟੈਰਿਫ ਲਾ ਕੇ ਕੰਪੀਟੀਸ਼ਨ ਹੋ ਗਿਆ ਚੀਨ ਦੀਆਂ ਇਲੈਕਟ੍ਰਿਕ ਕਾਰਾਂ ਦੇ ਨਾਲ ਔਖਾ। ਦੁਨੀਆ ਦੇ ਵਿੱਚ ਟੈਸਲਾ ਨੂੰ ਆਪਣੀਆਂ ਕਾਰਾਂ ਵੇਚਣੀਆਂ ਇਸ ਵੇਲੇ ਬਿਪਤਾ ਪਈ ਹੈ। ਹੁਣ ਇਹਨਾਂ ਨੇ ਕੀਤਾ ਕਿ ਫਿਊਚਰ ਪਲਾਨ, ਜਦੋਂ ਮੈਂ ਪਹਿਲਾਂ ਜ਼ਿਕਰ ਕੀਤਾ, ਟੈਸਲਾ ਦਾ ਫਿਊਚਰ ਪਲਾਨ ਆਟੋਨੋਮਸ ਜਿਹੜੇ ਵਹੀਕਲਸ ਨੇ, ਸੈਲਫ ਡਰਾਈਵਿੰਗ ਕਾਰਾਂ ਆ, ਤੇ ਉਹਨਾਂ ਨੇ ਇਹ ਕਿਹਾ ਆ ਕਿ ਜਿਹੜਾ ਟੈਸਲਾ ਰੋਬੋ ਟੈਕਸੀਜ਼ ਬਣਾਉਣਾ ਚਾਹੁੰਦਾ ਆ, ਰੋਬੋ ਟੈਕਸੀ ਜਿਹਦੇ ਚ ਸਟੀਅਰਿੰਗ ਵੀਲ ਹੀ ਨਾ ਹੋਵੇ, ਆਪਣੇ ਆਪ ਹੀ ਚੱਲਣ ਉਹ। ਜਿਹੜੀਆਂ ਸਾਈਬਰ ਕੈਬ ਦਾ ਪਲਾਨ ਆ, ਟੈਸਲਾ ਪਲਾਨ ਕਰ ਰਿਹਾ ਕਿ fully self driving robo taxi, ਜਿਹਨੂੰ ਇਹ ਸਾਈਬਰ ਕੈਬ ਕਹਿੰਦੇ ਆ, ਉਹ ਲਾਂਚ ਕਰਨੀ ਆ ਤੇ 30,000 ਦੀ ਇਹ ਕੀਮਤ ਦੀ ਹੋਊਗੀ ਕਾਰ। ਹੁਣ ਇਹ ਜਿੱਦਾਂ ਆਸ ਸੀਗੀ ਵੀ ਸਾਡੀ ਮਦਦ ਕਰਨਗੇ, ਸਰਕਾਰ ਦੀਆਂ ਪਾਬੰਦੀਆਂ ਜਾਂ ਰੈਗੂਲੇਸ਼ਨਸ ਘੱਟ ਹੋਣਗੀਆਂ, ਪਰ ਬੈਕਲੈਸ਼ ਵੱਡਾ ਹੋ ਗਿਆ। ਹੁਣ ਉਹ ਕਹਿੰਦੇ ਵੀ ਮੈਂ ਸਾਰਾ ਧਿਆਨ ਉਧਰਲੇ ਪਾਸੇ ਲਾਉਣਾ, ਟੈਸਲਾ ਵਾਲੇ ਪਾਸੇ, ਇਸ ਕਰਕੇ ਸਰਕਾਰ ਵਾਲੇ ਪਾਸਿਓਂ ਅਗਲੇ ਮਹੀਨੇ ਲੈ ਲੈਣੇ ਆ ਛੁੱਟੀ। ਤੇ ਜਿਹੜੇ ਫਾਈਨੈਂਸ਼ੀਅਲ ਐਕਸਪਰਟ ਉਹ ਦੱਸਦੇ ਆ ਕਿ 25 ਵਾਲਾ ਸਾਲ ਤਾਂ ਨਹੀਂ ਇਹਨਾਂ ਤੋਂ ਰਿਕਵਰ ਹੋਣਾ, 2025 ਵਾਲਾ ਸਾਲ ਤੇ ਇਹਨਾਂ ਲਈ ਮਾੜਾ ਆ, ਪਰ ਇੱਦਾਂ ਉਹਨਾਂ ਨੂੰ ਲੱਗਦਾ ਹੈ ਕਿ ਕੰਪਨੀ ਜੇ ਐਲਨ ਮਸਕ ਫੁੱਲੀ ਡੌਜ ਛੱਡ ਕੇ ਇਧਰ ਆਪਣੇ ਟੈਸਲਾ ਵਾਲੇ ਪਾਸੇ ਆ ਗਏ ਫੁੱਲ ਟਾਈਮ, ਤੇ ਇਹ ਪ੍ਰੋਫਿਟ ਦੇ ਵਿੱਚ ਜਾ ਸਕਦੀ ਹੈ, ਦੁਬਾਰਾ ਖੜੀ ਹੋ ਸਕਦੀ ਹੈ। ਅਗਲੀ ਗੱਲਬਾਤ ਰਾਸ਼ਟਰਪਤੀ ਟਰੰਪ ਨੇ ਫੈਡਰਲ ਰਿਜ਼ਰਵ ਦੇ ਜਿਹੜੇ ਚੇਅਰ ਨੇ ਜੈਰਮ ਪਾਵਲ, ਉਹਨਾਂ ਦੇ ਉੱਤੇ ਇੱਕ ਵਾਰੀ ਫੇਰ ਗੁੱਸੇ ਹੋਏ ਆ। ਉਹਨਾਂ ਨੂੰ ਇਹਨਾਂ ਨੇ ਮੇਜਰ ਲੂਜ਼ਰ ਕਿਹਾ। ਹਰ ਇੱਕ ਜਿੱਦਾਂ ਥਾਵਾਂ ਦੇ ਉੱਤੇ ਇੱਕ ਸੈਂਟਰਲ ਬੈਂਕ ਹੁੰਦੀ ਆ, ਜਿੱਦਾਂ ਕੈਨੇਡਾ 'ਚ ਬੈਂਕ ਆਫ ਕੈਨੇਡਾ ਆ, ਉੱਥੇ ਇੱਦਾਂ ਸੈਂਟਰਲ ਬੈਂਕਾਂ ਹੁੰਦੀਆਂ। ਅਮਰੀਕਾ ਦੇ ਵਿੱਚ ਇਹ ਫੈਡਰਲ ਰਿਜ਼ਰਵ ਕਹਿੰਦੇ ਆ ਇਹਨੂੰ, ਜਿਹੜੀ ਕੇਂਦਰੀ ਏਜੰਸੀ ਜਿਹੜੀ ਸਾਰੇ ਦੇਸ਼ ਦੇ ਹਿਸਾਬ ਕਿਤਾਬ ਨੂੰ, ਇਕਨੋਮੀ ਨੂੰ, ਖਰਚੇ ਨੂੰ, ਖਾਸ ਕਰ ਵਿਆਜ ਦਰਾਂ ਨੂੰ ਦੇਖਦੀ ਆ, ਉਹ ਫੈਡਰਲ ਰਿਜ਼ਰਵ ਆ। ਤੇ ਫੈਡਰਲ ਰਿਜ਼ਰਵ ਦੇ ਜਿਹੜੇ ਚੇਅਰਮੈਨ ਨੇ ਇਸ ਵੇਲੇ ਜੈਰਮ ਪਾਵਲ। ਜੈਰਮ ਪਾਵਲ, ਇਹ ਜਿਹੜੀ ਫੈਡਰਲ ਰਿਜ਼ਰਵ ਆ ਹਾਲਾਂਕਿ ਇੰਡੀਪੈਂਡੈਂਟ ਆ, ਜਿੱਦਾਂ ਅਮਰੀਕਾ ਦੇ ਵਿੱਚ ਹਾਊਸ ਆਫ ਰਿਪਰੈਜ਼ੈਂਟੇਟਿਵ ਚੁਣੀ ਜਾਂਦੀ ਆ, ਸੈਨੇਟਰ ਚੁਣੇ ਜਾਂਦੇ ਆ ਜਾਂ ਗਵਰਨਰ ਚੁਣੇ ਜਾਂਦੇ ਆ, ਇਹਨਾਂ ਨੂੰ ਚੁਣਿਆ ਨਹੀਂ ਜਾਂਦਾ। ਇਹ ਇੱਕ ਆਟੋਨੋਮਸ ਬਾਡੀ ਹੁੰਦੀ ਆ, ਲੰਬੇ ਸਮੇਂ ਲਈ ਹੁੰਦੀ ਆ, ਇਹਨਾਂ ਦਾ ਟਨਿਓਰ ਲੰਬਾ ਹੁੰਦਾ। ਇਹਨਾਂ ਦਾ ਕੋਈ ਫਰਕ ਨਹੀਂ ਪੈਂਦਾ ਵੀ ਜੋ ਬਾਈਡਨ ਰਾਸ਼ਟਰਪਤੀ ਆ ਜਾਂ ਟਰੰਪ ਰਾਸ਼ਟਰਪਤੀ ਆ। ਇਹ ਫੈਡਰਲ ਰਿਜ਼ਰਵ ਨੇ ਇੰਡੀਪੈਂਡੈਂਟ ਕੰਮ ਕਰਨਾ ਹੁੰਦਾ, ਨਾ ਇਹ ਡੈਮੋਕ੍ਰੈਟ ਆ ਨਾ ਇਹ ਰਿਪਬਲਿਕਨ ਆ। ਸੋ ਇਹਨਾਂ ਦਾ ਕੰਮ ਦੇਸ਼ ਦੀ ਇਕਨੋਮੀ ਨੂੰ ਦੇਖਣਾ ਹੁੰਦਾ। ਸਰਕਾਰਾਂ ਜਿੱਦਾਂ ਮਰਜ਼ੀ ਬਦਲ ਜਾਣ, ਪਰ ਉਹਦੀਆਂ ਪਾਲਿਸੀ ਦੇ ਹਿਸਾਬ ਨਾਲ ਇਹਨਾਂ ਨੇ ਉਹਨੂੰ ਮੈਨੇਜ ਕਰਨਾ ਹੁੰਦਾ। ਪਰ ਜਿਹੜੇ ਰਾਸ਼ਟਰਪਤੀ ਟਰੰਪ ਨੇ ਉਹ ਇਹਨਾਂ ਤੋਂ ਨਾਰਾਜ਼ ਆ, ਫੈਡਰਲ ਰਿਜ਼ਰਵ ਦੇ ਚੇਅਰਮੈਨ ਤੋਂ। ਕਹਿੰਦੇ ਵੀ ਇਹ ਬੰਦਾ ਠੀਕ ਨਹੀਂ ਆ। ਉਹਦਾ ਕਾਰਨ ਇਹ ਆ ਵੀ ਉਹ ਕਹਿੰਦੇ ਇਹ ਇੰਟਰਸਟ ਰੇਟ ਨਹੀਂ ਕੱਟ ਕਰ ਰਿਹਾ ਇਸ ਵੇਲੇ, ਔਰ ਤੇਜ਼ੀ ਨਾਲ ਨਹੀਂ ਕੱਟ ਕਰ ਰਿਹਾ, ਕਿ ਅਮਰੀਕਾ ਦੇ ਵਿੱਚ ਵਿਆਜ ਦਰਾਂ ਇਸ ਵੇਲੇ ਘਟਣੀਆਂ ਚਾਹੀਦੀਆਂ, ਲੋਕ ਤੰਗ ਨੇ, ਲੋਕਾਂ ਕੋਲੋਂ ਨਹੀਂ ਹੋ ਰਿਹਾ ਸਰਵਾਈਵ, ਮਹਿੰਗਾਈ ਵਧੀ ਆ, ਘਰ ਨਹੀਂ ਲੈ ਹੋ ਰਹੇ, ਵਿਆਜ ਹੀ ਬਹੁਤ ਜ਼ਿਆਦਾ ਆ, ਤੇ ਫਿਰ ਲੋਕ ਇਸ ਕੁਦਰਤੀ ਆ ਵੀ ਤੰਗ ਹੋਣੇ ਹੀ ਆ। ਵੀ ਰਾਸ਼ਟਰਪਤੀ ਟਰੰਪ ਦੇ ਹਿਸਾਬ ਨਾਲ ਇਸ ਵੇਲੇ ਇਹਨਾਂ ਨੂੰ ਇੰਟਰਸਟ ਰੇਟ ਕੱਟ ਕਰ ਦੇਣੇ ਚਾਹੀਦੇ ਸੀ ਔਰ ਕਰਨੇ ਵੀ ਤੇਜ਼ੀ ਨਾਲ ਚਾਹੀਦੇ ਆ। ਇਹ ਫੈਡਰਲ ਰਿਜ਼ਰਵ ਤੋਂ ਆਸ ਕਰਦੇ ਆ ਤੇ ਇਸ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਇਹਨਾਂ ਤੋਂ ਖੁਸ਼ ਨਹੀਂ ਆ, ਉਹਨਾਂ ਨੇ ਇਹਨੂੰ ਲੂਜ਼ਰ ਕਿਹਾ। ਟਰੰਪ ਦਾ ਕਮੈਂਟ ਜਿਹੜਾ ਆ, ਉਹ ਜਿਹੜੀ ਸਟਾਕ ਮਾਰਕੀਟ ਆ ਉਹ ਬਹੁਤ ਤੇਜ਼ੀ ਨਾਲ ਥੱਲੇ ਨੂੰ ਗਈ, ਆਪਾਂ ਸਾਰੇ ਜਾਣਦੇ ਆ। ਡੋ ਜੋਨਸ ਜਿਹੜਾ ਆ ਲਗਭਗ 1000 ਪੁਆਇੰਟ ਥੱਲੇ ਨੂੰ ਚਲੇ ਗਿਆ। ਟੈਕ ਕੰਪਨੀਆਂ, ਚਾਹੇ ਉਹ ਐਪਲ ਆ ਚਾਹੇ ਉਹ ਟੈਸਲਾ ਆ, ਸਾਰਿਆਂ ਦੀ ਵੈਲਿਊ ਥੱਲੇ ਚਲੇ ਗਈ। ਜਿਹੜੇ ਸਾਰੇ ਦਾ ਸਾਰਾ ਆ ਲੋਕ ਜਿਹੜੇ ਆ ਉਹ ਇਨਵੈਸਟ ਨਹੀਂ ਕਰ ਰਹੇ ਪੈਸਾ, ਕਿਉਂਕਿ ਟਰੰਪ ਦੇ ਟੈਰਿਫ ਆ ਜ਼ਿਆਦਾ, ਜਿਹਦੇ ਨਾਲ ਇਕਨੋਮੀ ਦੇ ਉੱਤੇ ਬਹੁਤ ਮਾੜਾ ਅਸਰ ਪਿਆ। ਬਹੁਤ ਸਾਰੇ ਲੋਕ ਇਸ ਵੇਲੇ ਮਾਰਕੀਟ ਦੇ ਵਿੱਚੋਂ ਪੈਸਾ ਕੱਢ ਰਹੇ ਆ, ਜਿੱਥੇ ਤੱਕ ਹੋ ਸਕਦਾ ਉਹ ਪੈਸਾ ਕੱਢ ਰਹੇ ਆ। ਜਦੋਂ ਲੋਕ ਮਾਰਕੀਟ ਚੋਂ ਪੈਸਾ ਕੱਢ ਰਹੇ, ਜਿਹਦੇ ਕੋਲੇ ਪੈਸਾ ਹੈਗਾ ਉਹ ਸਾਂਭ ਰਿਹਾ, ਉਹ ਕਿਸੇ ਪਾਸੇ ਲਾ ਨਹੀਂ ਰਿਹਾ। ਉਹਦੇ ਨਾਲ ਹੋ ਕੀ ਰਿਹਾ? ਡਾਲਰ ਵੀਕ ਹੋ ਗਿਆ।
ਹੁਣ ਜਦੋਂ ਟੈਰਿਫ ਲੱਗੇ ਆ ਔਰ 145% ਤੱਕ ਜਿਹੜੇ ਟੈਰਿਫ ਲਾਏ ਗਏ ਆ ਚਾਈਨੀ ਪ੍ਰੋਡਕਟ ਦੇ ਉੱਤੇ, ਤੇ ਉਹ ਇਹ ਲੱਗਦਾ ਇਹ ਆ ਰਾਸ਼ਟਰਪਤੀ ਟਰੰਪ ਦੇ ਕਹਿਣ ਅਨੁਸਾਰ ਵੀ ਹੁਣ ਇੰਟਰਸਟ ਰੇਟ ਇਹਨਾਂ ਨੂੰ ਕੱਟ ਕਰ ਦੇਣੇ ਚਾਹੀਦੇ ਆ। ਉਹ ਚਾਹੁੰਦੇ ਆ ਕਿ ਇੰਟਰਸਟ ਰੇਟ ਕੱਟ ਕਰੇ, ਪਰ ਕਿਉਂਕਿ ਉਹ ਇਹਨਾਂ ਦੇ ਅੰਡਰ ਨਹੀਂ ਆ, ਫੈਡਰਲ ਰਿਜ਼ਰਵ ਰਾਸ਼ਟਰਪਤੀ ਜਾਂ ਸੈਨੇਟ ਜਾਂ ਕਿਸੇ ਦੇ ਵੀ ਸਿੱਧਾ ਅੰਡਰ ਨਹੀਂ ਆ, ਆਟੋਨੋਮਸ ਬਾਡੀ ਆ, ਉਹਨੇ ਆਪ ਫੈਸਲਾ ਲੈਣਾ ਹੈ ਵੀ ਜਿਹੜੀ ਬੋਰੋ, ਇਹ ਟਰੰਪ ਕਹਿੰਦੇ ਆ ਕਿ ਜਿਹੜਾ ਬੋਰੋਇੰਗ ਆ ਉਹ ਚੀਪ ਹੋ ਜਾਵੇ, ਕਰਜ਼ਾ ਲੈਣਾ ਸੌਖਾ ਹੋ ਜਾਵੇ, ਲੋਕਾਂ ਕੋਲ ਥੋੜ੍ਹਾ ਜਿਹਾ ਪੈਸਾ ਆ ਜਾਵੇ, ਥੋੜ੍ਹੇ ਜਿਹੇ ਸੌਖੇ ਹੋ ਜਾਣ, ਟ੍ਰੇਡ ਟੈਂਸ਼ਨ ਦੇ ਨਾਲ ਜਿਹੜੀ ਪੈਦਾ ਹੋਈ ਆ ਤਾਂ ਉਹ ਸਾਰਾ ਕੁਝ ਠੀਕ ਠਾਕ ਹੋ ਜਾਣਗੇ। ਸੋ ਜਿਹੜਾ ਫੈਡਰਲ ਰਿਜ਼ਰਵ ਆ, ਇਹ ਡਿਸੀਜਨ ਇਹਨਾਂ ਦੇ ਇੰਡੀਪੈਂਡੈਂਟ ਹੁੰਦੇ ਆ, ਬਿਨਾਂ ਕਿਸੇ ਪੋਲੀਟੀਕਲ ਪ੍ਰੈਸ਼ਰ ਦੇ। ਉਹ ਰੱਖ ਵੀ ਸਕਦੇ ਆ ਇੰਟਰਸਟ ਰੇਟ ਇਕਨੋਮੀ ਨੂੰ ਸਟੇਬਲ ਰੱਖਣ ਦੇ ਲਈ। ਡਾਲਰ 3 ਸਾਲ ਦੇ ਵਿੱਚ ਸਭ ਤੋਂ ਥੱਲੇ ਗਿਆ ਇਸ ਵੇਲੇ। ਜਿਹੜੀ ਡਾਲਰ ਦੀ ਵੈਲਿਊ ਆ US dollar ਦੀ, ਉਹ ਡ੍ਰੌਪ ਹੋਈ ਆ ਔਰ ਉਹਦੇ ਨਾਲ ਜਿਹੜੀ ਰੋਜ਼ਮਰਾ ਦੀ ਜ਼ਿੰਦਗੀ ਆ ਲੋਕਾਂ ਦੀ, ਉਹ ਤੰਗ ਹੋ ਗਈ ਆ। ਮਹਿੰਗਾਈ ਹਜੇ ਵੀ ਇੱਕ ਮੁੱਦਾ ਆ ਅਮਰੀਕਾ ਦੇ ਵਿੱਚ, ਭਾਵੇਂ ਕਿ ਟਰੰਪ ਨੇ ਕਹਿ ਦਿੱਤਾ ਕਿ there is no inflation, ਪਰ ਜਿਹੜੀਆਂ ਕੀਮਤਾਂ 2.4% ਦੇ ਉੱਤੇ ਮਾਰਚ ਦੇ ਵਿੱਚ ਇਹ ਟਾਰਗੇਟ ਜਿਹੜਾ ਰੇਟ ਆ ਉਹ 2% ਤੋਂ ਇੱਧਰ ਉੱਧਰ ਹੁੰਦੀ ਨਜ਼ਰ ਆ ਰਹੀ ਆ। ਟਰੰਪ ਫਾਇਰ ਵੀ ਕਰਨ ਦੀ ਕੋਸ਼ਿਸ਼ ਕਰਨਗੇ ਇਹਨੂੰ ਚੇਅਰਮੈਨ ਨੂੰ। ਉਹਨਾਂ ਨੇ ਗੱਲ ਕੀਤੀ ਆ ਕਿ ਇਹਨਾਂ ਨੂੰ ਰਿਮੂਵ ਕਿੱਦਾਂ ਜਾ ਸਕਦਾ ਹੁੰਦਾ, ਪਰ ਲੀਗਲੀ ਇਹ ਹਾਲੇ ਗੱਲ ਕਲੀਅਰ ਨਹੀਂ ਹੈ ਵੀ ਇਹ ਕੀਤਾ ਜਾ ਸਕਦਾ ਜਾਂ ਉਹਨਾਂ ਨੂੰ ਕੋਈ ਕੋਰਟ 'ਚ ਜਾਣਾ ਪਊਗਾ ਜਾਂ ਫਿਰ ਕੀ ਕਰਨਾ ਪਊਗਾ। ਜਿਹੜੇ ਇਨਵੈਸਟਰਸ ਨੇ ਉਹ ਟਰੰਪ ਦੇ ਟੈਰਿਫ ਤੋਂ ਡਰੇ ਆ। ਜਿਹੜੇ ਰਾਸ਼ਟਰਪਤੀ ਟਰੰਪ ਨੇ ਉਹ ਗੁੱਸਾ ਫੈਡਰਲ ਰਿਜ਼ਰਵ ਤੇ ਕੱਢ ਰਹੇ ਆ ਵੀ ਇਹ ਜ਼ਿੰਮੇਵਾਰ ਆ, ਇਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਅਗਲੀ ਗੱਲਬਾਤ ਦੋਸਤੋ ਖਸਰੇ ਬਾਰੇ, ਮੀਜ਼ਲਸ ਬਾਰੇ। ਮੀਜ਼ਲਸ ਕਾਫੀ ਤੇਜ਼ੀ ਨਾਲ ਬਿਮਾਰੀ ਫੈਲ ਰਹੀ ਆ। ਇਹ ਪਹਿਲਾਂ ਹਟ ਗਈ ਸੀ, 2000 ਦੇ ਵਿੱਚ ਅਮਰੀਕਾ ਨੇ ਐਲਾਨ ਕਰਤਾ ਸੀ ਵੀ ਸਾਡੇ ਕੋਈ ਵੀ ਮੀਜ਼ਲ ਦਾ ਕੇਸ ਨਹੀਂ ਹੈ, ਪਰ ਕੇਸ ਬਹੁਤ ਆ ਰਹੇ ਆ। ਔਰ ਦੂਜੀ ਗੱਲ ਆ, ਇਹ ਇਸ ਵੇਲੇ ਖਤਰਾ ਉਸ ਵੇਲੇ ਵੀ ਜ਼ਿਆਦਾ ਆ ਜਦੋਂ ਉਹ ਇਸ ਵੇਲੇ ਹੈਲਥ ਡਿਪਾਰਟਮੈਂਟ ਦੇ ਜਿਹੜੇ ਮੁਖੀ ਨੇ, ਜਿਹੜੇ ਵੈਕਸੀਨੇਸ਼ਨ ਦੇ ਖਿਲਾਫ ਨੇ, ਰਾਬਰਟ ਐਫ ਕੈਨੇਡੀ ਜੂਨੀਅਰ ਵਰਗੇ। ਵਾਸ਼ਿੰਗਟਨ ਦੇ ਵਿੱਚ ਪੰਜਵਾਂ ਕੇਸ ਸਾਹਮਣੇ ਆ ਗਿਆ ਸਿਆਟਲ ਸੀਟੈਕ ਏਅਰਪੋਰਟ ਦੇ ਉੱਤੇ। ਥੋੜ੍ਹੇ ਕੱਲ੍ਹ ਹੀ ਆਇਆ ਇੱਕ ਕੇਸ। ਬੱਚਾ ਆ, ਉਹ ਪਹਿਲਾਂ ਏਅਰਪੋਰਟ ਦੇ ਉੱਤੇ ਗਿਆ ਔਰ ਬਾਹਰੋਂ ਕਿਤੇ ਹੋਇਆ, ਬਾਅਦ ਦੇ ਵਿੱਚ ਉਹ ਚਿਲਡਰਨ ਹਸਪੀਟਲ ਦੇ ਵਿੱਚ ਗਿਆ ਤੇ ਹੁਣ ਉਹ ਤੋਂ ਕਿੱਥੇ ਕਿੱਥੇ ਫੈਲਦਾ ਪਤਾ ਨਹੀਂ। ਉਹਦੇ ਤੋਂ ਥੋੜ੍ਹੇ ਦਿਨ ਪਹਿਲਾਂ ਇੱਕ ਚੌਥਾ ਕੇਸ ਇੱਥੇ ਸੀਟੈਕ ਏਅਰਪੋਰਟ ਸਿਆਟਲ ਦੇ ਉੱਤੇ ਸਾਹਮਣੇ ਆਇਆ ਸੀ, ਜਿਹਦੇ 'ਚੋਂ ਪਹਿਲਾਂ ਟਰੈਵਲ ਕਰਕੇ ਕਿਤੋਂ ਆਇਆ ਵਿਅਕਤੀ ਤੇ ਉਹਦੇ ਤੋਂ ਬਾਅਦ ਫਿਰ ਉਹ ਉੱਥੇ ਨੇੜੇ ਜਿਹੜਾ ਹੋਟਲ ਸੀਗਾ ਉਹਦੇ ਵਿੱਚ ਏਅਰਪੋਰਟ ਦੇ ਉੱਥੇ ਗਿਆ ਤੇ ਉਹਦੇ ਤੋਂ ਵੀ ਫੈਲ ਰਿਹਾ ਹੈ। ਅਮਰੀਕਾ ਦੇ ਵਿੱਚ ਲੋਕ ਜਿਹੜੇ ਨੇ ਉਹਨਾਂ ਨੂੰ ਮੀਜ਼ਲਸ ਵੈਕਸੀਨ ਬਾਰੇ ਜਾਂ ਤਾਂ ਪਤਾ ਨਹੀਂ ਜਾਂ ਉਹ ਗਲਤ ਕਲੇਮ ਕਰੀ ਜਾਂਦੇ ਆ। ਬਹੁਤ ਸਾਰੇ ਲੋਕਾਂ ਨੂੰ ਪਤਾ ਹੀ ਨਹੀਂ ਕਿ ਕੀ ਸਹੀ ਆ ਤੇ ਕੀ ਗਲਤ ਆ। ਮਿੱਥ ਆਮ ਤੌਰ ਦੇ ਉੱਤੇ ਇਹ ਆ, ਜਿਹੜੇ ਕਲੇਮ ਇਹ ਕੀਤੇ ਜਾਂਦੇ ਆ, ਲੋਕਾਂ ਦੇ ਵਿੱਚ ਇੱਕ ਡਰ ਇਹ ਪਾਤਾ ਕਿ ਵੈਕਸੀਨ ਨਾਲ ਕੁਛ ਨਾ ਕੁਛ ਹੁੰਦਾ ਆ। ਜਿਵੇਂ MMR ਜਿਹੜੀ ਵੈਕਸੀਨ ਆ, ਇਹਦੇ ਲਈ MMR vaccine ਇਹਦੇ ਲਈ ਲੱਗਦੀ ਆ ਰੁਬੇਲਾ ਲਈ ਤੇ ਇਹਦੇ ਲਈ ਆਪਣੇ ਖਸਰੇ ਦੇ ਲਈ, ਮੀਜ਼ਲਸ ਦੇ ਲਈ। ਉਹਦੇ ਬਾਰੇ ਇਹ ਕਿਹਾ ਜਾਂਦਾ ਵੀ ਇਹਦੇ ਨਾਲ ਔਟਿਜ਼ਮ ਹੋ ਜਾਂਦਾ।
ਜਾਂ ਇਹ ਵੀ ਕਹਿੰਦੇ ਆ ਕਿ ਖਸਰੇ ਨਾਲ ਤਾਂ ਬੰਦੇ ਨੂੰ ਕੁਝ ਨਹੀਂ ਹੁੰਦਾ, ਵੈਕਸੀਨ ਨਾਲ ਜ਼ਰੂਰ ਕੁਝ ਹੋ ਜਾਂਦਾ, ਕਿ vaccine is more dangerous than measles। ਕੁਛ ਇਹ ਕਹਿ ਰਹੇ ਆ ਕਿ ਜਿਹੜੇ ਵੈਕਸੀਨ ਆ ਇਹ ਜਿਹੜੀ ਆ ਇਹਦੇ ਨਾਲ ਜਿਹੜੇ ਵਿਟਾਮਿਨ ਆ, ਕੁਛ ਲੋਕ ਇਹ ਕਹੀ ਜਾਂਦੇ ਆ ਕਿ ਵਿਟਾਮਿਨ ਦੇ ਨਾਲ ਮੀਜ਼ਲਸ ਜਿਹੜੇ ਆ ਉਹ ਠੀਕ ਹੋ ਜਾਂਦੇ ਆ। ਜਿਹੜੀ ਮਿਸ ਇਨਫੋਰਮੇਸ਼ਨ ਆ ਇਹਦੇ ਨਾਲ ਜਿਹੜੀ ਵੈਕਸੀਨ ਹੈਜ਼ੀਟੈਂਸੀ ਆ ਲੋਕਾਂ ਦਾ, ਇੱਕ ਇਹ ਲੋਕਾਂ ਦੇ ਵਿੱਚ ਡਰ ਵੈਕਸੀਨ ਨੂੰ ਲੈ ਕੇ ਉਹ ਵੱਧ ਗਿਆ। ਲੋਕ ਜਿਹਨਾਂ ਨੂੰ ਇਹ ਲੱਗਦਾ ਕਿ ਉਹ ਇਹ ਫਾਲਸ, ਔਰ ਲੋਕਾਂ ਨੂੰ ਇਹਦੇ ਬਾਰੇ ਕਲੀਅਰ ਨਹੀਂ ਕਿ ਕਲੇਮ ਜਿਹੜੇ ਗਲਤ ਨੇ ਜਾਂ ਲੋਕ ਵੈਕਸੀਨ ਨੂੰ ਸਕਿਪ ਕਰ ਦਿੰਦੇ ਬੱਚਿਆਂ ਨੂੰ। ਲਗਭਗ 800 ਮੀਜ਼ਲ ਦੇ ਜਿਹੜੇ ਪਿਛਲੇ ਹਫਤੇ ਵਿੱਚ ਮੀਜ਼ਲ ਅਮਰੀਕਾ ਦੀਆਂ 50 ਚੋਂ 25 ਸਟੇਟਾਂ 'ਚ ਫੈਲੀ ਆ, 3 ਮੌਤਾਂ ਹੋਈਆਂ ਤੇ ਉਹ ਤਿੰਨੋਂ ਹੀ ਅਨਵੈਕਸੀਨੇਟਡ ਬੱਚਿਆਂ 'ਚ ਹੋਈਆਂ। ਜਿਹੜੇ RFK junior ਨੇ, ਰਾਬਰਟ ਐਫ ਕੈਨੇਡੀ ਜੂਨੀਅਰ, ਉਹਨਾਂ ਦਾ ਸਿੱਧਾ ਵੈਕਸੀਨ ਡਾਊਟਸ ਦੇ ਨਾਲ ਸੰਬੰਧ ਆ। ਹੈਲਥ ਸੈਕਟਰੀ ਨੇ ਅਮਰੀਕਾ ਦੀ, ਸਭ ਤੋਂ ਸਿਹਤ ਵਿਭਾਗ ਦੇ ਉੱਚੇ ਅਹੁਦੇ ਉੱਤੇ ਰਾਬਰਟ ਐਫ ਕੈਨੇਡੀ ਜੂਨੀਅਰ, ਉਹ ਲਗਾਤਾਰ ਉਹਨਾਂ ਨੇ ਕੁਛ ਜਿਹੜੇ ਇਹ ਕਲੇਮ ਕੀਤੇ ਆ, ਬਾਵਜੂਦ ਇਹ ਗੱਲ ਦੇ ਕਿ ਉਹ ਕਹਿੰਦੇ ਕਿ ਮੈਂ ਵੈਕਸੀਨ ਦੀ ਸਪੋਰਟ ਕਰਦਾ, ਵੈਕਸੀਨ ਲਵਾਉਣੀ ਚਾਹੀਦੀ ਹੈ। ਲੋਕ ਡਰੇ ਪਏ ਆ, ਲੋਕ ਕਨਵਿੰਸ ਨਹੀਂ ਹੋ ਰਹੇ। ਹੁਣ ਇੱਕ ਬਹੁਤ ਛੋਟੀ ਜਿਹੀ ਪਰਸੈਂਟੇਜ ਆ ਵੀ 5% ਤੋਂ ਘੱਟ, ਹੁਣ ਲੱਗਦਾ ਕਿ ਉਹਨਾਂ ਨੂੰ ਇੱਥੋਂ ਤੱਕ ਲੱਗਣ ਲੱਗਾ ਹੈ ਕਿ ਜਿਹੜੀਆਂ ਮਿਥਸ ਨੇ ਟਰੂ ਨੇ। ਐਕਸਪਰਟ ਬਹੁਤ ਚੰਗੀ ਤਰ੍ਹਾਂ ਦੱਸ ਰਹੇ ਆ ਕਿ ਜਿਹੜਾ ਵਿਟਾਮਿਨ ਏ ਆ ਉਹ ਰਿਪਲੇਸਮੈਂਟ ਨਹੀਂ ਹੋ ਸਕਦੀ ਵੈਕਸੀਨਸ ਦੀ। ਜਿਹੜਾ ਜਦੋਂ ਬੱਚਾ ਰਿਕਵਰ ਕਰਦਾ ਆ, ਉਹ ਬਿਮਾਰ ਹੋ ਜਾਂਦਾ ਆ, ਇਹ ਉਦੋਂ ਮਤਲਬ ਪ੍ਰੀਵੈਂਟ ਨਹੀਂ ਕਰ ਸਕਦੇ ਕਿ ਵੈਕਸੀਨ ਨਹੀਂ ਹੋਊਗੀ। ਔਰ ਮਾਪਿਆਂ ਵਿੱਚ ਬਹੁਤ ਸਾਰੇ ਫਾਲਸ ਕਲੇਮ ਦੇ ਉੱਤੇ ਉਹ ਯਕੀਨ ਕਰ ਰਿਹਾ ਤੇ ਵੈਕਸੀਨ ਨੂੰ ਸਕਿਪ ਕਰ ਰਿਹਾ। ਮਤਲਬ ਦਸਾਂ ਦੇ ਵਿੱਚੋਂ ਜਿਹੜੇ ਦਸਾਂ ਦੇ ਵਿੱਚੋਂ ਕਹ ਲਓ ਦੋ ਜਿਹੜੇ ਨੇ ਉਹ ਦੋ ਤੋਂ ਜ਼ਿਆਦਾ, 2 ਤੋਂ 3 ਪੇਰੈਂਟਸ ਜਿਹੜੇ ਨੇ ਉਹ ਜਾਂ ਤਾਂ ਵੈਕਸੀਨ ਡਿਲੇ ਕਰ ਰਹੇ ਆ ਜਾਂ ਉਹਨੂੰ ਸਕਿਪ ਕਰ ਰਹੇ ਵੀ ਲਵਾਉਂਦੇ ਹੀ ਨਹੀਂ। ਪੋਲੀਟੀਕਲ ਡਿਵਾਈਡ ਦਾ ਵੀ ਇਹਦਾ ਬਹੁਤ ਵੱਡਾ, ਰਿਪਬਲਿਕਨ ਜਿਹੜੇ ਨੇ ਉਹ ਜ਼ਿਆਦਾ ਦੂਜੇ ਪਾਸੇ ਨੇ ਨਾ ਲਵਾਉਣ ਵਾਲਿਆਂ ਪਾਸੇ, ਤੇ ਇਸ ਵੇਲੇ ਸਰਕਾਰ ਵੀ ਰਿਪਬਲਿਕਨ ਦੀ ਆ, ਤੇ ਐਕਸਪਰਟ ਜਿਹੜੇ ਦੱਸ ਰਹੇ ਆ ਕਿ ਲੌਂਗ ਟਰਮ ਡੈਮੇਜ ਹੋ ਸਕਦਾ ਵੈਕਸੀਨ ਦੇ ਵਿੱਚ, ਯਕੀਨ ਕਰੋ, ਇਹਨੂੰ ਡ੍ਰੌਪ ਨਾ ਕਰੋ, ਇਹਦੇ ਨਾਲ ਜ਼ਿਆਦਾ ਆਊਟਬ੍ਰੇਕਸ ਹੋ ਸਕਦੀਆਂ, ਖਾਸ ਕਰਕੇ ਜਿੱਥੇ ਇਹ ਹੈਗੀਆਂ ਆ। ਸੋ ਭਾਵੇਂ ਕਿ ਬਹੁਤ ਵੱਡਾ ਇਹ ਪਿਛਲੇ ਸਮੇਂ ਦੇ ਵਿੱਚ ਸਾਰਾ ਕੁਝ ਸਿੱਧ ਹੋ ਚੁੱਕਿਆ ਕਿ ਵੈਕਸੀਨ ਬਹੁਤ ਜ਼ਰੂਰੀ ਆ, ਪਰ ਫਿਰ ਵੀ ਲੋਕਾਂ ਦੇ ਵਿੱਚ ਜਿਹੜੀ ਇੱਕ ਕਿਸਮ ਦਾ ਜਿਹੜੀ ਹਿਚਕਚਾਹਟ ਆ ਵੈਕਸੀਨ ਨੂੰ ਲੈ ਕੇ, ਡਰ ਆ, ਔਰ ਉਹ ਇਨਫੋਰਮੇਸ਼ਨ ਹੋਰ ਜ਼ਿਆਦਾ ਵੱਧ ਰਹੀ ਹੈ, ਖਾਸ ਕਰ ਇਸ ਵੇਲੇ ਜਦੋਂ ਸਰਕਾਰ ਹੀ ਉਸ ਕਿਸਮ ਦੀ ਆ ਜਿਹੜੀ ਜਿਹਦੇ ਮੁਖੀ ਥੋੜ੍ਹੇ ਜਿਹੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਵੈਕਸੀਨ ਦੇ ਵਿਰੋਧ ਦੇ ਵਿੱਚ ਜਾਂਦੇ ਆ, ਤੇ ਉਹ ਜਿਹੜਾ ਇੱਕ ਵਾਰੀ ਇਹਦੇ ਨਾਲ ਫੇਰ ਜਿਹੜੀ ਚਿੰਤਾ ਪੈਦਾ ਹੋਈ ਆ ਕਿ ਕੀ ਹੋ ਸਕਦਾ ਤੇ ਕਿੰਨਾ ਕੁ ਜਿਹੜਾ ਆ ਉਹ ਫਰਕ ਪਊ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।